ਇਹ ਵੇਖੋ ਉਹ ਘਰ ਜਿਹੜਾ ਇਸ ਹਰਦੀਪੇਟ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਜਦੋਂ ਬਾਰਸ਼ਾਂ ਓਪਰੋਕਿ ਹੋਈਆਂ ਸਨ ਤਾਂ ਇਸ ਘਰ ਨੂੰ ਵੀ ਜਿਹੜੀਆਂ ਬਾਰਸ਼ਾਂ ਨੇ ਆਪਣੀ ਲਪੇਟ ਦੇ ਵਿੱਚ ਲਿਆ ਜ਼ਿਲ੍ਹਾ ਗੁਰਦਾਸਪੁਰ ਦੇ ਕਲਾਨੌਰ ਨੇੜੇ ਪਿੰਡ ਸ਼ਾਲੇ ਚੱਕ ਦੀ ਇੱਕ ਬੇਸਹਾਰਾ ਵਿਧਵਾ ਪੈਣ ਜਿਸ ਦਾ ਕੱਚਾ ਮਕਾਨ ਹਾਲੀਆ ਬਰਸਾਤਾਂ ਵਿੱਚ ਡਿੱਗ ਗਿਆ ਸੀ ਜਿਸ ਕਾਰਨ ਘਰ ਦਾ ਸਾਰਾ ਸਮਾਨ ਵੀ ਤਬਾਹ ਹੋ ਗਿਆ ਸੀ ਫ੍ਰੀਜੀ ਚੜਾਈ ਸਾਰਾ ਪੀ ਡੇ ਗਿਆ ਸਮਾਨ ਵੀ ਸਾਡਾ ਟੁੱਟ ਭੱਜ ਗਿਆ ਏ ਕਿਹੜਾ ਕਿਹੜਾ ਸਮਾਨ ਜੀ ਸਮਾਨ ਪਿਗਾੜੀ ਦਾ ਬੈੱਡ ਬੁਡ ਹੋ ਗਿਆ ਪੇਟੀ ਪੁਟੀ ਫ੍ਰੀਜੀ ਸਭ ਕੁਝ ਟੁੱਟ ਗਿਆ ਹਾਂਜੀ ਗਾੜੀ ਸਾਡੇ ਕੋਈ ਮੱਝ ਤਾ ਪੈਹਾ ਨਹੀਂ ਘੜ ਲੜ ਵਾਸਤੇ ਕਮਰਾ ਬਣਾਉਣ ਵਾਸਤੇ ਵੀ ਮਨੋ ਸਮਾਨ ਸਾਡੇ ਮੱਝ ਤੱਕ ਹੀ ਤੀ ਜਾਏ ਪਿਛਲੇ 5 ਮਹੀਨਿਆਂ ਤੋਂ ਕਿਸੇ ਹੋਰ ਦੇ ਘਰ ਰਹਿਣ ਲਈ ਮਜਬੂਰ ਹੈ ਮੈਂ ਕਾਕੇ ਦੇ ਘਰ ਰਹਿੰਦੀ ਜੀ ਹਾਂਜੀ ਕੇ ਦੇ ਜਿਹੜੇ ਦੇ ਘਰ ਰਹਿੰਦੀ ਜੀ ਤਿੰਨ ਹੁਸਮੋ ਹੋ ਗਏ ਚਾਰ ਮਹੀਨੇ ਹੋ ਗਏ ਜੇ ਉਹ ਸਮਾਜ ਸੇਵੀਆਂ ਅਤੇ ਦਾਨੀ ਸਜਨਾ ਤੋਂ ਬੇਨਤੀ ਕਰ ਰਹੀ ਹੈ ਕਿ ਉਸ ਲਈ ਇੱਕ ਛੋਟਾ ਮਕਾਨ ਬਣਵਾਇਆ ਜਾਵੇ ਕਿੰਨਾ ਕੋ ਘਰ ਵਾਲਿਆਂ ਦੇ ਕੋਲੋਂ ਆਪ ਦਾ ਕੋਈ ਸ਼ਾਨ ਵੀ ਜਿਹੜਾ ਨਹੀਂ ਕੱਢਿਆ ਗਿਆ ਪੇਟੀ ਤੱਕ ਜਿਹੜੀ ਆ ਉਹ ਥੱਲੇ ਆ ਦਸਨ ਜੋ ਆ ਗਿਆ ਬੈਡ ਤੱਕ ਜਿਹੜੇ ਥੱਲੇ ਨੇ ਫਿਰ ਤੱਕ ਜਿਹੜੀ ਆ ਘਰ ਵਾਲਾਂ ਦੇ ਕੰਮ ਦੇ ਜੋ ਥੱਲੇ ਹੋਰ ਵੀ ਜਿਹੜਾ ਲੋੜੀਂਦਾ ਸਮਾਨ ਜਿਹੜੇ ਘਰ ਦੇ ਵਿੱਚ ਹੁੰਦਾ ਉਹ ਸਾਰਾ ਹੀ ਇਹ ਸੱਤ ਦੇ ਨਾਲ ਜਿਹੜਾ ਥੱਲੇ ਜਿਹੜਾ ਦਬਿਆ ਪਿਆ ਸੱਚੀ ਗੱਲੀ ਮੈਂ ਤੁਹਾਡਾ ਆਪਣਾ ਲਖਮੀ ਸਿੰਘ ਖੁਸ਼ੀਗੁਰ ਅੱਜ ਅਸੀਂ ਪਹੁੰਚੇ ਹਾਂ ਜਿਹੜਾ ਗਰਦਾਸਪੁਰ ਦੇ ਕਸਬਾ ਕਾਨਪੁਰ ਨਜ਼ਦੀਕ ਪਿੰਡ ਸਾਲੇ ਚੱਕ ਦੇ ਵਿੱਚ ਸੋ ਕੁਦਰਤੀ ਮਾਰ ਦੇ ਨਾਲ ਕਾਫੀ ਜਿਹੜੇ ਘਰਾਂ ਤਨਖਸਾਨ ਦਾ ਹੀ ਹੋਏ ਨੇ ਤੇ ਕੁਝ ਜਿਹੜੇ ਹਰਦੀਪ ਰੇੜ ਦੇ ਵਿੱਚ ਆਏ ਸਾਨੂੰ ਕੁਦਰਤੀ ਮਾਰ ਦੇ ਵਿੱਚ ਉਹਨਾਂ ਨੂੰ ਚੱਕ ਵੀ ਜੜੇ ਨੇ ਮਿਲ ਚੁੱਕੇ ਨੇ ਤਾਂ ਉਹਨਾਂ ਘਰਾਂ ਦੀ ਵੀ ਜੜੀ ਪਰਭਾਈ ਹੋ ਚੁੱਕੀ ਆ ਤਾਂ ਕੁਝ ਘਰ ਜਿਹੜੇ ਨੇ ਗਾਇਕਾਂ ਵੱਲੋਂ ਬੋਤ ਲੈ ਗਏ ਸਾਨੂੰ ਤਾਂ ਕੁਦ ਜੜੀਆਂ ਇਹ ਸਮਾਜਿਕ ਵੀ ਸੱਚਤਾ ਸਾਨੂੰ ਉਹਨਾਂ ਵੱਲੋਂ ਵੀ ਜੜੇ ਨੇ ਪਰਭਾਈ ਉਹਨਾਂ ਦੀ ਕਰ ਦਿੱਤੀ ਗਈ ਆ ਤੇ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਰੀ ਅੰਦਰ ਦੀ ਜੜੀਆਂ ਤਸਵੀਰਾਂ ਨੇ ਯੂਰ ਆਪਣੇ ਦਰਸ਼ਕਾਂ ਨੂੰ ਜਿਹੜੀਆਂ ਸਾਂਝੀਆਂ ਕਰ ਦਿੱਤੀ ਜਾਣ ਸੋ ਇਹ ਵੀ ਇੱਕ ਉਹ ਘਰ ਹੈ ਜਿਹੜਾ ਇਸ ਹਰਦੀਪ ਰੇੜ ਦੇ ਵਿੱਚ ਆਪਾਂ ਕਹਿ ਸਕਦੇ ਆ ਜਦੋਂ ਬਾਰਸ਼ਾਂ ਰੋਕ ਰੋਕ ਹੋਈਆਂ ਸਨ ਤਾਂ ਇਸ ਘਰ ਨੂੰ ਵੀ ਜੜੀਆਂ ਬਾਰਸ਼ਾਂ ਨੇ ਆਪਣੀ ਰੇੜ ਦੇ ਵਿੱਚ ਲਿਆ ਸੋ ਜੋ ਇਕਦਮ ਹੀ ਇਹਨਾਂ ਜਿਹੜਾ ਵਾ ਮਤਲਬ ਕੱਚੀ ਜਿਹੜੀ ਛੱਤ 'ਚ ਡਿੱਗ ਪਈ ਕਿ ਇਹਨਾਂ ਕੋ ਘਰ ਵਾਲਿਆਂ ਦੇ ਕੋਲੋਂ ਆਪ ਦਾ ਕੋਈ ਸਮਾਨ ਵੀ ਜਿਹੜਾ ਨਹੀਂ ਨਿਕਲਿਆ ਖੜਿਆ ਗਿਆ ਪੇਟੀ ਤੱਕ ਜਿਹੜੀ ਆ ਉਹ ਥੱਲੇ ਦਾ ਦੱਸਣ ਜੋਗ ਹੈ ਬੈੱਡ ਤੱਕ ਜਿਹੜੇ ਥੱਲੇ ਨੇ ਫਿਰ ਤਲਾ ਫਰਜ ਫਰਿਜ ਤੱਕ ਜਿਹੜੀ ਆ ਘਰ ਵਾਲਿਆਂ ਦੇ ਕਹਿਨ ਤੇ ਜੋਗ ਥੱਲੇ ਹੋਰ ਵੀ ਜਿਹੜਾ ਲੋੜੀ ਦਾ ਸਮਾਨ ਜਿਹੜੇ ਘਰ ਦੇ ਵਿੱਚ ਹੁੰਦਾ ਉਹ ਸਾਰਾ ਹੀ ਇਹ ਸੱਤ ਦੇ ਨਾਲ ਜਿਹੜਾ ਥੱਲੇ ਜਿਹੜਾ ਦੱਬਿਆ ਕਿਤੇ ਸੋ ਘਰ ਵਾਲੇ ਮੈਂਬਰ ਦੇ ਤਾਂ ਸਮਝੋ ਕਿ ਚਲੋ ਕੋਈ ਨੁਕਸਾਨੀ ਜਿਹੜਾ ਮਾਲੀ ਮਾਲੀ ਨੁਕਸਾਨ ਤਾਂ ਜਿਹੜਾ ਘਰ ਦੀ ਜਿਹੜੀ ਚੀਜ਼ਾਂ ਨੇ ਉਹ ਤਾਂ ਹੋ ਚੁੱਕਾ ਔਰ ਜਾਨੀ ਨੁਕਸਾਨ ਜਿਹੜਾ ਨਹੀਂ ਹੋਇਆ ਸੋ ਇਹ ਉਹ ਬੱਡ ਜਿੱਥੇ ਘਰ ਦੇ ਪਰਿਵਾਰਕ ਜਿਹੜੇ ਮੈਂਬਰ ਜਿਹੜੇ ਨੇ ਮੌਜੂਦ ਸਨ ਘਰ ਦੇ ਵਿੱਚ ਸੌਰੇ ਸਨ ਸੋ ਕਿਸ ਟਾਈਮ ਜਿਹੜੀ ਛੱਤ ਡਿੱਗੀ ਸਾਰੀ ਗੱਲਬਾਤ ਵੀ ਜਿਹੜੀ ਸ਼ੁਰੂ ਕਰਾਂਗੇ ਸੋ ਇੱਕ ਵਾਰੀ ਜਿਹੜੀ ਘਰ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਵੀ ਜੜੀਆਂ ਸਾਂਝੀ ਕਰ ਦਿੱਤੀਆਂ ਸੋ ਗਾਰੇ ਦੀ ਜਿਹੜੀ ਚਣਾਈਆਂ ਜਿਹੜੀ ਆ ਉਹ ਇਹ ਪਹਿਲੀ ਜਿਹੜੀ ਸਮੇਂ ਦੇ ਵਿੱਚ ਜਿਹੜੀ ਚੱਲਦੀ ਸੀ ਉਹ ਚਣਾਈਆਂ ਸੋ ਬਾਲੇ ਵੀ ਜਿਹੜੇ ਨੇ ਪਹਿ ਮੁਨਾਬ ਜਿਹੜੀ ਫੁਗਾਰ ਚੁੱਕੇ ਨੇ ਤੁਸੀਂ ਦੇਖ ਸਕਦੇ ਇਸ ਕਮਰੇ ਦੇ ਵਿੱਚ ਵੀ ਜਿੱਥੇ ਆਪਾਂ ਖਲੋਤੇ ਹਾਂ ਬਿਲਕੁਲ ਹੀ ਇਸੇ ਦੇ ਨਾਲ ਖਲੋਤੇ ਹਾਂ ਕਿਸੇ ਟਾਈਮ ਵੀ ਜਿਹੜਾ ਇਹ ਕਮਰਾ ਜਿਹੜਾ ਇਹ ਹਾਦਸਾ ਅਗਰਸ ਹੋ ਸਕਦਾ ਸੋ ਮੈਂ ਕੰਨ ਨੂੰ ਕਮਾ ਇੱਕਰੀ ਤਾਂ ਦੀ ਜਿਹੜੀਆਂ ਤਸਵੀਰਾਂ ਜਿਹੜੀਆਂ ਟੈਲਾਂ ਦੀਆਂ ਉਹ ਵੀ ਜਿਹੜੀਆਂ ਆਪਣੇ ਦਰਸ਼ਕਾਂ ਨੂੰ ਜਿਹੜੀਆਂ ਸਾਂਝੀ ਕਰ ਦਿੱਤੀਆਂ ਹਨ ਸੋ ਟੈਲਾਂ ਵੀ ਜਿਹੜੀਆਂ ਨੇ ਆਪਣੀ ਜਿਹੜੀਆਂ ਨੇ ਦਰਜਾ ਜਿਹੜੀਆਂ ਨੇ ਜਿਸ ਰਜਾਂ ਤੇ ਸਾਨੂੰ ਉਹ ਆਪਣੀ ਦਰਜਾ ਜਿਹੜੀਆਂ ਉਹ ਵੀਡੀਓ ਛੱਡ ਚੁੱਕੀਆਂ ਨੇ ਸੋ ਕਈ ਥਾਵਾਂ ਤੋਂ ਜਿਹੜੀਆਂ ਵਿੱਥਾ ਜਿਹੜੀਆਂ ਨੇ ਉਹ ਕਮਰੇ ਦੇ ਵਿੱਚ ਪੈ ਚੁੱਕੀਆਂ ਨੇ ਉਹ ਇਹ ਉਸੇ ਤਰ੍ਹਾਂ ਹੀ ਜਿਹੜਾ ਕਹਿੰਦਾ ਜਦੋਂ ਨੁਕਸਾਨ ਹੋਇਆ ਨਾ ਘਰ ਦੇ ਪਰਿਵਾਰਕ ਮੈਂਬਰ ਕੋਲ ਕੋਈ ਚੀਜ਼ ਜਿਹੜੀ ਆ ਇਹ ਬਿਲਕੁਲ ਹੀ ਜਿਹੜੀ ਖੱਢੀ ਗਈ ਤੇ ਕੋਈ ਵੀ ਜਿਹੜਾ ਸਮਾਨ ਮੇਰੇ ਖਿਆਲ ਨਾਲ ਪਛਾਣ ਨਹੀਂ ਗਿਆ ਸੋ ਪਰਿਵਾਰਕ ਮੈਂਬਰ ਜਿਹੜੇ ਸਾਡੇ ਨਾਲ ਮੌਜੂਦ ਨੇ ਜੀ ਉਹ ਗੱਲਬਾਤ ਕਰ ਲੈਣੇ ਆ। ਸੋ ਇਹ ਜਿਹੜੀਆਂ ਤਸਵੀਰਾਂ ਜਿਹੜੀਆਂ ਨੇ ਸਾਂਝੀਆਂ ਜਿਹੜੀਆਂ ਕੀਤੀਆਂ ਨੇ ਉਹ ਆਪਾਂ ਇਸ ਕਰਕੇ ਆ ਦੇਖ ਸਕਦੇ ਤੁਸੀਂ ਪਰਾਇ ਜਮਾਨ ਦੇ ਵਿੱਚ ਜਿਹੜੀਆਂ ਵਾਰੀਆਂ ਜਿਹੜੀਆਂ ਇਹ ਉਸ ਟਾਈਮ ਦੀ ਜਿਹੜੀਆਂ ਲੱਗੀਆਂ ਨੇ ਸੋ ਇਹ ਵੀ ਆਪਣਾ ਜਿਹੜਾ ਪੂਰਾ ਜਿਹੜਾ ਹੌਂਦ ਜਿਹੜੀ ਆ ਆਪਣਾ ਪਰਭਾਈ ਜਿਹੜੀ ਕਰ ਚੁੱਕਿਆ ਨੇ ਦਰਜਾ ਛੱਡ ਚੁ ਉਹ ਇਹਨਾਂ ਦਾ ਵੀ ਜਿਹੜਾ ਮੁਕੰਮਲ ਤੌਰ ਤੇ ਜਿਹੜਾ ਕੰਮ ਜਿਹੜਾ ਖੁੜੀ ਹੋ ਚੁੱਕਾ ਸੋ ਮੈਂ ਪਰ ਸਾਡੇ ਨਾਲ ਮੌਜੂਦ ਨੇ ਜਰੂਰ ਗੱਲ ਹੋਵੇ ਸੱਚੇ ਸੱਚੇ ਕੀ ਨਾ ਭਾਈ ਕਿੰਦਰ ਜਿਹੜਾ ਬੰਦਾ ਚੱਲੇ ਚੱਕ ਕਿੰਨੇ ਜਿਹੜਾ ਖਬਰ ਆ ਜੇ ਨੁਕਸਾਨ ਦੇ ਕਿੰਨੇ ਸੀ ਇਹ ਅੰਦਰ ਹੈ ਭਾਜੀ ਜਦੋਂ ਸਾਰਾ ਪੀ ਡੱਗ ਪਿਆ ਤੇ ਜਾਨੀ ਕਿ ਬੱਚੇ ਆਏ ਤੇ ਬੱਚਿਆਂ ਨੇ ਆਣ ਕੇ ਵੈਕਿਆ ਤਾਂ ਮੈਨੂੰ ਖੁਦ ਨਹੀਂ ਪਤਾ ਕਿੰਨਾ ਡਾਣੇ ਦੇ ਵਿੱਚ ਇਹ ਨੁਕਸਾਨ ਹੋਇਆ ਹਾਂਜੀ ਕਿਹੜੇ ਡਾਣੇ ਦੇ ਵਿੱਚ ਇਹ ਨੁਕਸਾਨ ਹੋਇਆ ਆ ਪਾਣੀ ਜਦੋਂ ਆਇਆ ਬੱਸ ਮਾਰਚ ਦੇ ਵਿੱਚ ਕੁਝ ਮਤਲਬ ਇਹ ਸਮਝਾਵਾ ਪਾਣੀ ਦੇ ਥੱਲੇੋਂ ਬਮਾਰ ਕੀਤੀ ਜਾਂ بارش ਨੇ ਮਾਰੀ। بارش ਨੇ ਮਾਰਚ ਕੇ ਬਹੁਤ ਨੁਕਸਾਨ ਕੀਤਾ। ਹਾਂਜੀ। ਨਹੀਂ ਸਮਾਂ ਰਹਿਤ ਜਿਵੇਂ ਤਰਪਾਲਾਂ ਦੀ ਮਤਲਬ ਇੰਨੀ ਜਿਹੜੀਆਂ ਸਮਾਲ ਸੀ ਵੀ ਸਜਤਾ ਜਾਂ ਮਤਲਬ ਦਾਨੀ ਸੱਜਣ ਦੇ ਦੇ ਰੇ ਸੀ। ਉਹ ਤਰਪਾਲ ਨੂੰ ਪਾ ਕੇ ਇਹਨੂੰ ਥੋੜੀ ਬਹੁਤੀ ਕਿਚਨ ਕੰਡ ਕੀਤੀ। ਨਹੀਂ ਆਈ ਪਹਿਲਾਂ ਕਿ ਤਾਈ ਤਾਂ ਉਹਨੂੰ ਖੁਦ ਨਹੀਂ ਪਤਾ ਲੱਗਾ ਵੀ ਸੋ ਤੇ ਆਂਦਾ ਵੀ ਸਾਡੇ ਤਾਂ ਨੁਕਸਾਨ ਹੋ ਸਕਦਾ ਹੈ। ਯਾਨੀ ਕਾਹੇ ਮੌਦ ਦੇ ਮੋਹ ਦੇ ਵਿੱਚੋਂ ਬਚਿਆ। ਬੁਲਫਾ ਹੋ ਸਕਦਾ। ਪਿੰਡਾਂ ਕਬਰ ਦੀ ਜਿਹੜੀ ਹਾਲਤ ਹੈ بارش ਤੋਂ ਪਹਿਲਾਂ ਮਤਲਬ ਠੀਕ ਹਾਂ ਜੀ ਪਹਿਲਾਂ ਠੀਕ ਹੀ ਗਾਰੇ ਦੀ ਚੜਾਈ ਸਾਰਾ ਪੀ ਡੱਗ ਗਿਆ ਸਮਾਨ ਵੀ ਸਾਡਾ ਟੁੱਟ ਭੱਜ ਗਿਆ ਏ ਕਿਹੜਾ ਕਿਹੜਾ ਸਮਾਨ ਜੀ ਸਮਾਨ ਪਿਜੜੀ ਕ ਬੈਡ ਬੁੱਡ ਹੀ ਗਿਆ ਪੇਟੀ ਪੋਟੀ ਫਰੇਜੀ ਸਭ ਕੁ ਟੁੱਟ ਗਿਆ ਹਾਂ ਜੀ ਗਾੜੀ ਸਾਡੇ ਕੋ ਕੋਈ ਮੱਝ ਤਾ ਪੈਹਾ ਨਹੀਂ ਗਾਇ ਲੜਨ ਵਾਸਤੇ ਕਮਰਾ ਬਣਾਉਣ ਵਾਸਤੇ ਵੀ ਮਨੋ ਸਮਾਨ ਸਾਡੇ ਮਾਈ ਤੱਕ ਹੀ ਕੀਤੀ ਜਾਏ ਉਹ ਸਮਾਨ ਤੁਹਾਡੇ ਕੋਈ ਮਨੋ ਜਿਹੜਾ ਘਰ ਦੇ ਵਿੱਚ ਲੋੜੀ ਦਾ ਬਿਸਰੇ ਤਾਂ ਕੋਈ ਚੀਜ਼ ਨਾ ਕੋਈ ਨਹੀਂ ਬਚੀ ਹਾਂ ਜੀ ਸਾਰਾ ਬਗਰਕ ਹੋ ਗਿਆ ਮੁਹਲੇ ਦਾਣਾ ਪੱਕਾ ਵੀ ਆ ਥੋੜਾ ਬੋਤਾ ਜਾਂਦਾ ਦਾਣਾ ਥੋੜੇ ਜੇ ਦੋ ਕੁ ਗੁੱਤੂ ਬਚੇ ਸੇ ਤੋਂ ਉਹ ਹੀ ਬਸ ਸਾਡੇ ਕੋਲ ਬਾਕੀ ਸਾਡੇ ਕੋਲ ਕੁਝ ਨਹੀਂ ਰਹਿ ਜਾ ਹਾਂਜੀ ਮੁਹਲੇ ਕਿਸ ਸਮਾਸ਼ੇਵੀ ਨੇ ਜਾ ਕੇ ਨੇ ਮਦਦ ਇੱਧਰ ਕਰਨ ਦੇਖਣਾ ਹਾਲਾਤ ਦੇਖਣੇ ਆਉਂਦੇ ਆ ਜੜੀ ਕਾ ਸਾਡੇ ਤੱਕ ਅਜੇ ਤੱਕ ਕੋਈ ਪੈਸਾ ਤੇ ਲਾਣੀ ਪੜਿਆ ਆਉਂਦੇ ਜਰੂਰ ਜੇ ਹਾਂਜੀ ਇਹ ਬਲੋ ਜਿਹੜੇ ਹੜ ਦੇ ਲਪੇਟ ਦੇ ਵਿੱਚ ਆਏ ਨੇ ਬਰਸਾਤੀਆਂ ਉਹਨਾਂ ਦੇ ਚੈੱਕ ਬੈਲਾਂਸ ਉਹ ਚੱਕਦੇ ਕੁਝ ਗਾਇਕਾਂ ਵੱਲੋਂ ਗੋਦ ਲਏ ਗਏ ਨੇ ਕੁਝ ਦਾਨੀ ਸੱਜਣਾ ਵੱਲੋਂ ਜਿਹੜੇ ਬਣਾ ਕੇ ਭਰਾਈ ਵੀ ਹੋ ਚੁੱਕੀ ਲੋਕ ਮੋਰਨ ਸੇਗਿਆਂ ਦੇ ਵਿੱਚ ਆਪਣੇ ਜਿਹੜੇ ਰਹਿੰਦੇ ਪਾਜੀ ਸਾਡੇ ਤਾਂ ਕੁਝ ਨਹੀਂ ਆ ਕੁਝ ਨਹੀਂ ਆ ਹਾਂਜੀ ਪਹੁੰਚਦੀ ਕਿੱਥੇ ਹਾਂਜੀ ਹਾਂਜੀ ਆਂਦੇ ਜ਼ਰੂਰ ਰਹਿਣਗੇ ਕਦੇ ਕੁਝ ਨਹੀਂ ਰੇ ਹਾਂਜੀ ਉਹ ਰਹਿਣ ਆਂਦੇ ਰਹਿਣੇ ਤੇ ਕੀ ਆ ਖਾਨੂੰ ਦਿੱਤਾ ਕੁਝ ਨਹੀਂ ਨਾ ਇਹਦਾ ਘਰ ਵਾਲਾ ਨਾ ਮੇਰਾ ਘਰ ਵਾਲਾ ਤੁਨ ਮਾ ਪ੍ਰਕਾਰ ਖਾਈ ਨਹੀਂ ਹਾਂਜੀ ਇਹ ਗੱਲ ਆ ਬੋਲ ਲੇਖ ਨੂੰ ਕਿ ਲੈ ਦੇ ਹਾਂ ਲੇਖ ਲੈ ਜਿੰਦਾ ਕੀਤਾ ਕੋ ਹੁਣ ਸਾਡੇ ਇਹੋ ਬੇਨਤੀ ਹੱਥ ਜੋੜ ਕੇ ਤੁਹਾਡੇ ਗਾੜੀ ਵੀ ਸਾਡੀ ਮਜਤ ਹੋਏ ਸਾਡੇ ਵੀ ਕੋ ਲਿਹਾੜੀਆਂ ਦੋ ਖੜੀਆਂ ਹੋ ਜਾਣ ਆਡਾ ਕੋਈ ਸਹਾਰਾ ਨਹੀਂਗਾ ਮਨ ਲੋ ਕੋਈ ਲੈਟਰੜੀ ਤੁਹਾਡੀ ਮੰਗੇ ਕਿ ਜਾਂ ਇਦਾਂ ਦੇ ਫੇਰ ਚਲੋ ਉਹ ਤਾਂ ਹੁਣ ਭਾਜੀ ਸਰਕਾਰ ਦੀ ਮਰਜ਼ੀ ਆ ਜੋ ਵੀ ਉਹ ਚਾਵੇ ਵੀ ਪੈਸੇ ਦੇ ਹਿਸਾਬ ਨਾਲ ਬੰਨਣਾ ਜੇ ਤਾਂ ਹੀ ਤੇ ਚਾਹਨੇ ਹਾਂ ਨੂੰ ਰੱਖਦਾ ਤੁਹਾਡੇ ਵੱਲੋਂ ਪ੍ਰਭੂ ਵੱਧ ਵਰਕਤਾ ਦਵੇ ਤੇ ਲੈਟਰ ਨਹੀਂ ਭਜੇ ਟਾਡਾ ਇਹਨਾ ਬੜਾ ਸਾਨੂੰ ਧੰਨਵਾਦ ਆ ਤੁਸੀਂ ਸਾਡੇ ਤੱਕ ਉਪਰੇ ਜੇ ਕਿੱਥੇ ਮਲੋਂ ਜਿਹੜਾ ਤੁਹਾਡਾ ਰਹਿਣ ਬਿਛੜਾ ਕਿੱਥੇ ਰਹਿ ਮੈਂ ਕਾਕੇ ਦੇ ਘਰ ਰਹਿੰਦੀ ਜੀ ਹਾਂਜੀ ਕੇ ਦੇ ਜਿਹੜੇ ਦੇ ਘਰ ਰਹਿੰਦੀ ਜੀ ਤਿੰਨੋ ਸਮੋ ਹੋ ਗਏ ਜੀ ਚਾਰ ਮਹੀਨੇ ਹੋ ਗਏ ਜੀ ਹਾਂਜੀ ਜੇ ਤੋ ਫੜ ਕੇ ਆਉਂਗੇ ਅਜੇ ਤੱਕ ਨੇ ਸਾਥ ਮਿਲਿਆ ਹਾਏ ਤਾਂ ਕੋਈ ਹਸਾਰ ਨਹੀਂ ਸਾਨੂੰ ਵੀ ਸਾਡੇ ਤੱਕ ਵੇਖਣ ਆਉਂਦੇ ਚੱਲ ਜਾਂਦੇ ਤੇ ਜਾਨੀ ਕਿ ਸਾਨੂੰ ਕੋਈ ਪਤਾ ਨਹੀਂ ਰਾਤ ਦਿਨੇ ਰੱਬ ਗੜੀ ਮੈਂ ਤਾਂ ਫਰਿਆਦਾ ਕਰਨੇ ਤੇ ਸਾਡਾ ਕਿਸੇ ਪਾਸੇ ਖਦਾਮ ਦਾ ਮੇਰੀ ਡਾਣੀ ਨਵਾ ਤੇ ਚੱਲ ਮੈਂ ਵੀ ਆਪਣੇ ਘਰ ਆ ਜਾਂ ਕੀ ਲੱਗਦਾ ਕੀ ਕਹਦੇ ਮਲਹਰਾਨਾ ਸਈਜਾ ਦਾ ਆਪਣੀ ਖੁੱਲੀ ਦੀ ਆਪਣੀ ਖੁੱਲੀ ਦਾ ਸਹੀ ਪਾਜੀ ਆਪਣੀ ਕ ਆਪਣੇ ਕੱਖਾਂ ਦੀ ਖੁੱਲੀ ਵੀ ਸਾਨੂੰ ਸੋਨਾ ਹੀ ਆ ਹਾਂਜੀ ਕਿਹਦੇ ਘਰ ਫਿਰ ਤੁਹਾਨੂੰ ਪਤਾ ਵਾ ਝੱਕਦੇ ਕਿਹਦੇ ਘਰ ਜਾਣਾ ਭਾਏ ਜੇ ਟੀਆ ਪਰ ਨਹੀਂ ਉਹ ਗੱਲ ਨਹੀਂ ਜੇ ਬਾਂਦੀ ਹਾਂਜੀ ਇਹੋ ਮੇਰੀ ਤੇ ਇਹੋ ਟਾੜੇ ਗਾੜੀ ਮੈਂ ਤੇ ਵੀ ਵਾਤੋ ਵਾਦ ਸਾਡੀ ਮਜਦ ਕਰੋ ਕੌਣ ਕੌਣ ਵੇ ਪਰਿਵਾਰ ਪਰਿਵਾਰ ਦੇ ਵਿੱਚ ਇੱਕ ਕਾਕਾ ਜਿ ਮੈਂ ਮੈਂ ਮੁੰਡਾ ਨਾਲ ਦੋਵੇਂ ਹਾਂਜੀ ਬਸ ਆਈ ਮਾਪੋਤੇ ਜੇ ਘਰ ਚ ਕਰੋ ਲੇ ਕੰਡਕਸਪ ਕਾਰ ਵਾਲਿਆਂ ਨੂੰ ਜਾਨੇ 20 ਸਾਲ ਹੋ ਗਏ ਛੋਟੇ ਬੱਚੇ ਜਿੰਦੀ ਦਾਤ ਹੋ ਗਈ ਹਾਂਜੀ ਅੱਜ ਵੀ ਸਾਲ ਉਹਨੂੰ ਜਦੋਂ ਮਨ ਲੋ ਕਰਦੇ ਸੀ ਕੰਮ ਕਰਦੇ ਮਨ ਲੋ ਕਨੇਕਾ ਜਿਹੜੇ ਸੁਪਨੇ ਪਾਏ ਉਹਨੇ ਕਰਨ ਨੂੰ ਲੈ ਕੇ ਹਾਂਜੀ ਜਦੋਂ ਕੰਮ ਕਰਦੇ ਹੋ ਤੁਸੀਂ ਇਹ ਨਹੀਂ ਘਾ ਤੁਹਾਡੇ ਮਨ ਦੇ ਵਿੱਚ ਸੁਪਨੇ ਹੁੰਦੇ ਹੋਣੇ ਵੀ ਘਰੋਂ ਲਿਆ ਕੇ ਵੀ ਆਹ ਪਰਪਾਈ ਕਰਨੀ ਆਹ ਚੀਜ਼ ਵੀ ਹਾਂਜੀ ਹਾਂ ਸੋਚਾਂ ਵਿਚਾਰਾਂ ਦੇ ਵਿੱਚ ਇਹੋ ਮਨ ਦੇ ਵਿੱਚ ਟੰਚਣਾ ਲੱਗਿਆ ਰਹਿੰਦੀਆਂ ਨੇ ਵੀ ਅੱਜ ਵੀ ਘਰ ਵਾਂਜੇ ਕੱਲ੍ਹ ਵੀ ਵਾਂਜੇ ਇਹੋ ਪ੍ਰਭੂ ਕਿਤੇ ਮੇਰੀ ਮੱਜਤ ਕਰ ਇਹੋ ਮੇਰੀ ਬੇਨਤੀ ਹੁਣ ਭਾਜੀ ਸਾਰਿਆਂ ਦੇ ਘਾੜੀ ਹੱਥ ਬੰਨ ਕੇ ਵੀ ਮੈਨੂੰ ਮੱਜਤ ਦੀ ਲੋੜ ਆ ਹੁਣ ਜਿਵੇਂ ਤੁਹਾਡੀ ਆਪ ਦੀ ਕਮੂਟੀਆਂ ਨੇ ਜਿਵੇਂ ਬਣੀਆਂ ਨੇ ਸੱਚਤਾ ਬਣੀਆਂ ਨੇ ਉਹ ਵੀ ਬਣੀਆਂ ਨੇ ਉਹਨਾਂ ਵੀ ਤੁਹਾਡੇ ਤੱਕ ਅੱਜ ਰਾਤੀ ਨਾ ਨਾ ਕੋਈ ਨਹੀਂ ਸਾਡਾ ਘਰ ਦਾ ਹੀ ਨਿਗਾਹ ਹੀ ਝੂਟ ਨਹੀਂ ਮਾਰਦੇ ਪ੍ਰਭੂ ਜੇ ਘਰ ਚ ਜਾਣਿਆ ਪ੍ਰਭੂ ਸਾਡੀ ਮੱਜਤ ਕਰੇਗਾ ਤਾਂ ਉਹਨਾਂ ਦੇ ਅਰਜੀਆ ਖਰਾ ਚਲੋ ਤੇ ਤੁਸੀਂ ਆਡੇ ਘਰ ਆਇਆ ਪ੍ਰਭੂ ਤੁਹਾਡੇ ਵੀ ਬੁੱਧ ਪਾਵੇ ਤੁਸੀਂ ਸਾਡੇ ਵਾਸਤੇ ਸੋਚੋ ਕਿਹਨੇ ਮਦਦ ਕਰਨੀ ਹੈ ਦਾਨੀ ਜਮ ਸਮਾਸ਼ਵੀ ਕਿਤੇ ਮਨ ਮੇਰ ਪੈਂਦੀ ਜਾ ਜਿਹੜੀਆਂ ਕਰ ਰਹੀਆਂ ਨੇ ਕਿਹੜਾ ਪਿੰਡ ਤੇ ਕਿਹੜਾ ਜ਼ਿਲ੍ਹਾ ਪ੍ਰੋਪਰ ਰੈਕੋਰਡ ਆਸ ਸੀ ਹਾਂਜੀ ਹਾਂਜੀ ਪ੍ਰੋਪਰ ਰੈਕੋਰਡ ਆਸ ਜੀ ਜਾਨ ਕਰ ਦੇ ਦਿਓ ਕਿਹੜਾ ਪਿੰਡ ਕਿਹੜਾ ਪਿੰਡ ਛਾਲੇ ਚੱਕ ਛਾਲੇ ਚੱਕ ਜ਼ਿਲ੍ਹਾ ਅਰਦਾਸਪੁਰ ਇਧਰ ਜੁੜੇ ਕਲਨੂਰ ਸਾਈਡ ਤੋਂ ਜਿਹੜਾ ਹਾਂਜੀ ਹਾਂਜੀ ਸੋ ਇਹ ਸਾਨਾ ਪਵਾਰਕ ਮੈਂਬਰ ਜਿਨ੍ਹਾਂ ਨੇ ਜਿਹੜੀ ਆਪਣੀ ਸਾਰੀ ਜਿਹੜੀ ਅਦਾਸ਼ਤਾ ਜਿਹੜੀ ਆ ਬਿਆਨ ਕੀਤੀ ਹੈ ਕਿ ਦਰਦ ਬਿਆਨ ਕੀਤਾ ਇਸ ਕੁਦਰਤੀ ਮਾਰ ਨੂੰ ਕੋਈ ਇਨਸਾਨ ਤਾਂ ਚਾਹੁੰਦਾ ਨਹੀਂ ਸੀ ਪਰ ਕੁਦਰਤ ਅੱਗੇ ਕਿਸ ਦਾ ਜੋੜ ਹੈ ਜਦੋਂ ਕੁਦਰਤ ਨੇ ਆਪਣੀ ਹੋਂਦ ਬਖਾਲਨੀ ਹੋਵੇ ਜਾਂ ਸਾਸ ਕਰਾਉਣਾ ਹੋਵੇ ਤਾਂ ਉਹ ਨਾ ਗਰੀਬ ਦੇਹਦੀ ਹੈ ਤੇ ਨਾ ਅਮੀਰ ਦੇਹਦੀ ਹੈ ਸੋ ਇੰਨਾਂ ਦੇ ਜਿਹੜੇ ਗਰੀਬ ਕਰ ਇਸ ਕੁਦਰਤੀ ਲਪੇਟ ਦੇ ਵਿੱਚ ਮਾਰ ਦੇ ਵਿੱਚ ਤਾਂ ਕਾਫੀ ਆਏ ਤਾਂ ਚਲੋ ਅਮੀਰ ਵੀ ਆ ਗਏ ਨੇ ਪਰ ਜਿਹੜੀ ਜਾਦੀ ਹੈ ਨੁਕਸਾਨ ਦਾ ਕੀਤਾ ਉਹ ਗਰੀਬਾਂ ਨੂੰ ਕੀਤਾ ਸੋ ਇਹ ਤਾਂ ਆਪਣੀ ਕੱਖਾਂ ਦੀ ਗੁੱਲੀ ਦੇ ਵਿੱਚ ਵੀ ਜਿਹੜਾ ਰਹਿਣ ਬਿਚਾਰਾ ਕਰ ਰਹੇ ਸਨ ਅੱਜ ਉਹਨਾਂ ਘਰਾਂ ਦੇ ਵਿੱਚੋਂ ਹੀ ਬੇਕਾਰ ਜਿਹੜੇ ਨੇ ਉਹ ਰੰਗ ਮਜਬੂਰ ਨੇ ਸੋ ਕਿਸੇ ਸਮਾਜ ਸੇਵੀ ਸੰਸਥਾ ਨੇ ਜਾਂ ਕਿਸੇ ਅਨਰ ਵੀਰ ਨੇ ਇਹਨਾਂ ਤੱਕ ਜਿਹੜੀ ਮਦਦ ਨਹੀਂ ਕੀਤੀ ਸੋ ਇੱਕ ਵਾਰੀ ਰਿਐਲਿਟੀ ਜ਼ੀਰੋ ਫੀਲਡ ਤੇ ਜ਼ਰੂਰ ਆ ਕੇ ਜਿਹੜੀਆਂ ਉਹ ਦੇਖਣ ਤਸਵੀਰਾਂ ਤੋਂ ਤੁਸੀਂ ਸਾਰਿਆਂ ਨੇ ਜਿਹੜੀਆਂ ਦੇਖ ਲਈਆਂ ਕਿ ਕਿਸ ਤਰ੍ਹਾਂ ਦੀ ਜਿਹੜੀ ਹਾਲਤ ਹੈ ਬਿਲਕੁਲ ਖਸਤਾ ਹੋ ਚੁੱਕੀ ਬਾਲਾਂ ਦੀ ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਾਪ੍ਰੀ ਸਿੰਘ